ਪੰਜਾਬ ਹਾਸਲਾਈਨ ਵੈਬ ਚੈਨਲ ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ ਅੱਜ ਪਿੰਡ ਭੰਗੇਵਾਲੇ ਦੇ ਪੰਚਾਇਤ ਘਰ ਵਿੱਚ ਇਸਤਰੀ ਅਕਾਲੀ ਦਲ ਦੀ ਮੀਟਿੰਗ ਹੋਈ ਜਿਸ ਵਿੱਚ ਵੱਡੀ ਗਿਣਤੀ ਵਿੱਚ ਔਰਤਾਂ ਨੇ ਭਾਗ ਲਿਆ ਇਸ ਮੀਟਿੰਗ ਵਿੱਚ ਜ਼ਿਲ੍ਹਾ ਪ੍ਰਧਾਨ ਇਸਤਰੀ ਅਕਾਲੀ ਦਲ ਬਦਲਦੇ ਬੀਬੀ ਜਸਵਿੰਦਰ ਕੌਰ ਦੋਦਾ ਬੀਬੀ ਅਮਰਤਪਾਲ ਕੌਰ ਮੁਖਸਾ ਸਾਹਿਬ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਇਸ ਮੀਟਿੰਗ ਵਿੱਚ ਪਿੰਡ ਭੰਗੇਵਾਲੇ ਦੀ ਇਸਤਰੀ ਅਕਾਲੀ ਦਲ ਦੀ ਸਰਬਸੰਮਤੀ ਨਾਲ ਚੋਣ ਕੀਤੀ ਗਈ ਜਿਸ ਵਿੱਚ ਜਸਵੀਰ ਕੌਰ ਨੂੰ ਪ੍ਰਧਾਨ ਬਣਾਇਆ ਗਿਆ ਅਤੇ ਹੋਰ ਮੈਂਬਰ ਬਣਾਏ ਗਏ ਇਸ ਮੀਟਿੰਗ ਵਿੱਚ ਜਸਵਿੰਦਰ ਸਿੰਘ ਸੰਧੂ ਭੰਗੇਵਾਲਾ ਭੁਪਿੰਦਰ ਸਿੰਘ ਸੰਧੂ ਰਮਨਦੀਪ ਸਿੰਘ ਜਟਾਨਾ ਜਸਵਿੰਦਰ ਸਿੰਘ ਸਰਾ ਜਗਸੀਰ ਸਿੰਘ ਸਿੱਧੂ ਮੱਲੂ ਹਨੇਕ ਸਿੰਘ ਆਦ ਅਕਾਲੀ ਵਰਕਰਾਂ ਦਾ ਵਿਸ਼ੇਸ਼ ਸਹਿਯੋਗ ਰਿਹਾ ਆਓ ਸੁਣਦੇ ਹਾਂ ਹੋਰ ਕੀ ਕਹਿਣਾ ਹੈ ਮੇਲ ਆਗੂਆਂ ਦਾ ਬਣੇ ਰਹੋ ਵੀਡੀਓ ਦੇ ਅੰਤ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਕ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ ਹਾਂ ਜੀ ਸਸਕਾਉਂਦੇ। ਸਸਕੀ ਕਰਦੀ। ਨਾਮ ਮੇਰਾ ਤੁਹਾਡਾ। ਮੈਂ ਰਾਜਸਿੰਦਰ ਕੌਰ ਬਰਾੜੀ। ਮੈਡਮ ਅੱਜ ਜਿਹੜਾ ਮੀਟਿੰਗ ਦਾ ਗਠਨ ਕੀਤਾ ਗਿਆ ਇਹਦਾ ਕੀ ਮਕਸਦ ਸੀ? ਇਹਦਾ ਜੀ ਅਸੀਂ ਅਸੀਂ ਸ਼ੋਮਨੀ ਕਾਲੀਗੜ੍ਹ ਇਸਤਰੀ ਵੰਗ ਬਣਨ ਪਰ ਪਿੰਡ-ਪਿੰਡ ਜਾ ਕੇ ਅਸੀਂ ਕਾਇਆਂ ਗੱਠ ਤਕਾ ਰਹੇ ਆਂ ਜੋ ਕਿ ਸਰਕਾਰ ਦੇ ਪਿਛਲੇ ਪਿਛਲੇ ਸਰਕਾਰ ਨੇ ਸਾਨੂੰ ਬਹੁਤ ਲਾਰੇ ਲਾਏ ਵੀ ਅਸੀਂ ਹਜ਼ਾਰ-ਹਜ਼ਾਰ ਰੁਪਈਆ ਤੁਹਾਨੂੰ ਦੇਵਾਂਗੇ ਪਰ ਉਹਨਾਂ ਨੇ ਸਾਡੀ ਨਾਲ ਵਾਅਦੇ ਪੂਰੇ ਨਹੀਂ ਕੀਤੇ ਇਸ ਵਾਸਤੇ ਅਸੀਂ ਸ਼ੋਮਨੀ ਕਾਲੀਦਾਲੇ ਇਸਤਰੀ ਵੰਗ ਤਿਆਰ ਕਰਾਂਗੇ। ਇਹ ਇਹਦਾ ਮਕਸਦ ਕੀ ਹੈ ਕਿ ਆਉਣ ਵਾਲੇ ਵਿਧਾਨ ਸਭਾ ਇਲੈਕਸ਼ਨ ਦੇ ਕਾਰਨ ਹੈ ਜਾਂ ਕੋਈ ਹੋਰ ਕਾਰਨ ਹੈ ਹਾਂਜੀ ਅਸੀਂ ਇਹ ਸਰਕਾਰ ਨੂੰ ਸਾਬਤ ਸਿਖਾਉਣਾ ਚਾਹੁੰਦੇ ਹਾਂ ਵੀ ਜੋ ਸਾਡੇ ਨਾਲ ਵਾਅਦੇ ਕੀਤੇ ਸੀ ਤੁਸੀਂ ਪੂਰੇ ਨਹੀਂ ਕੀਤੇ ਪਰ ਔਰਤਾਂ ਦੇ ਵਿੱਚ ਬਹੁਤ ਬਾਲ ਹੈ ਅਸੀਂ ਤੁਹਾਨੂੰ ਸਾਬਤ ਸਿਖਾਵਾਂਗੇ ਇਹ ਕੀ ਲੱਗਦਾ ਜਿਹੜੇ ਪਿਛਲੀ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ ਉਸ ਤੋਂ ਮੁੱਕਰਦੇ ਹੋਏ ਸਾਫ਼ ਹੈ ਤਾਂ ਕੀ ਲੱਗਦਾ ਜਿਹੜੀ ਹੋਣ ਦੀਆਂ ਇਕਾਈਆਂ ਤੁਹਾਡੇ ਦੁਆਰਾ ਬਣਾਈਆਂ ਜਾ ਸਕਦੀਆਂ ਕਿ ਆਉਣ ਵਾਲੀ ਸਰਕਾਰ ਦੇ ਵਿੱਚ ਸਫਲ ਹੋਣਗੀਆਂ ਹਾਂਜੀ ਸਾਨੂੰ ਉਮੀਦ ਹੈ ਸਫਲ ਹੋਣਗੀਆਂ ਜੀ ਪਿਛਲੇ ਦਿਨੀ ਪੰਜਾਬ ਬਚਾਓ ਯਾਤਰਾ ਵੀ ਫਿਰੋਜ਼ਪੁਰ ਦੇ ਕਈ ਹਲਾਕਿਆਂ ਵਿੱਚ ਕੀਤੀ ਗਈ ਆ ਕੀ ਲੱਗਦਾ ਇਸ ਦਾ ਵੀ ਕੋਈ ਇਫੈਕਟ ਪਾਏਗਾ ਆਉਣ ਵਾਲੇ ਲਖਸ਼ਾਂ ਬਹੁਤ ਇਫੈਕਟ ਪਾਊਗਾ ਜੀ ਇਸ ਦਾ ਜਿਹੜਾ ਅੱਜ ਦੀ ਮੀਟਿੰਗ ਕੀਤੀ ਗਈ ਹੈ ਇਸ ਨੂੰ ਲੈ ਕੇ ਕੋਈ ਹੋਰ ਔਤਾਂ ਜਿਹੜੀਆਂ ਇਸ ਮੀਟਿੰਗ ਵਿੱਚ ਸ਼ਾਮਿਲ ਨਹੀਂ ਹੋਈਆਂ ਉਹਨਾਂ ਨੂੰ ਕੋਈ ਸੰਦੇਸ਼ ਜਾਂ ਅਪੀਲ ਕਰਨਾ ਚਾਹੋਗੇ ਹਾਂਜੀ ਅਸੀਂ ਇਹੀ ਕਹਿ ਰਹੇ ਹਾਂ ਵੀ ਤੁਸੀਂ ਆਓ ਇਸ ਇਕਾਈ ਦੇ ਨਾਲ ਮਿਲੋ ਤੇ ਆਪਾਂ ਪੰਜਾਬ ਦੀ ਖੁਸ਼ਹਾਲੀ ਵਾਸਤੇ ਕੋਈ ਚੰਗੇ ਦਿਨ ਲੈ ਕੇ ਆਈਏ ਅੱਜ ਦੀ ਜਿਹੜੀ ਮੀਟਿੰਗ ਦੇ ਵਿੱਚ ਕਿਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਤੇ ਕੀ ਬਖਤੇ ਪਛਾਨ ਬਣਾਇਆ ਜਸਵੀਰ ਕਾਰ ਨੂੰ ਅਸੀਂ ਪ੍ਰਧਾਨ ਬਣਾਇਆ ਜੋ ਕਿ ਸਾਨੂੰ ਬਹੁਤ ਹੀ ਵਧੀਆ ਅਨੇਕ ਲੱਗੇ ਆ ਤੇ ਇਹ ਕੰਮ ਕਰਨਗੇ ਜੀ ਹਾਂ ਸਸਕਾਰ ਜੀ ਸਸਕਾਰ ਨਾਮ ਮੈਡਮ ਤੁਹਾਡਾ ਜਸਵੀਰ ਕਾਰ ਜਸਵੀਰ ਜੀ ਅੱਜ ਤੁਹਾਨੂੰ ਅੱਜ ਦੀ ਜਿਹੜੀ ਇਕਾਈ ਦਾ ਪ੍ਰਧਾਨ ਬਣਾਇਆ ਗਿਆ ਹੈ ਕਿਦਾਂ ਲੱਗ ਰਿਹਾ ਮੈਨੂੰ ਇਹ ਮੈਡਮਾਂ ਜੋ ਕੀ ਕੰਮ ਕਰ ਰਹੇ ਨੇ ਵੇਖ ਕੇ ਬਹੁਤ ਵਧੀਆ ਲੱਗਿਆ ਵੀ ਇਹ ਅੱਗੇ ਵਧੇ ਨੇ ਤਾਂ ਅਸੀਂ ਵੀ ਲੇਡੀਜ਼ ਜੋ ਹੈਗੀਆਂ ਜੋ ਮੰਨ ਲਓ ਵੀ ਪਿੱਛੇ ਰਹਿਮੀ ਆ ਅਸੀਂ ਵੀ ਅੱਗੇ ਵੱਸ ਸਕਦੇ ਆ ਆਪਣੇ ਜਿਹੜੇ ਰਜਗਾਰ ਤੋਂ ਅਸੀਂ ਰਹਿ ਰਹੇ ਆ ਉਹ ਸਾਨੂੰ ਮਿਲ ਸਕਦੇ ਆ ਕੀ ਲੱਗਦਾ ਹੈ ਕਿ ਵੱਡੀ ਜ਼ਿੰਮੇਵਾਰੀ ਹੈ ਤੁਹਾਨੂੰ ਦਿੱਤੀ ਗਈ ਹੈ ਇਸ ਨੂੰ ਲੈ ਕੇ ਕਿਦਾਂ ਦੇ ਕੰਮ ਹੋਣਗੇ ਜੋ ਦੇਖੋ ਜੀ ਸਾਡੇ ਕੰਮ ਤਾਂ ਬਹੁਤ ਹੁੰਦੇ ਨੇ ਜੇ ਜੋ ਵੀ ਸਾਡੇ ਮੰਨ ਲੋ ਸਮਝ ਦੇ ਵਿੱਚ ਆਣਗੇ ਅਸੀਂ ਉਹੀ ਕੰਮ ਜੋ ਪੈਣਾ ਹੈਗੇ ਨੇ ਮਜਬੂਰੀਆਂ ਦੱਸਣੀਆਂ ਅਸੀਂ ਉਹਨਾਂ ਦੇ ਕੰਮ ਜਿਹੜੇ ਹੈਗੇ ਆ ਉਹ ਕਰਾਂਗੇ ਜਰੂਰ ਘਰੇਲੂ ਕੰਮਾਂ ਨੂੰ ਛੱਡਦੇ ਹੋਏ ਕੀ ਲੱਗਦਾ ਹੈ ਕਿ ਇਸ ਵਾਰ ਪਾਰਟੀ ਦੇ ਵਿੱਚ ਕਿੰਨਾ ਸਮਰਥਨ ਹੋਏਗਾ ਤੁਹਾਡੇ ਵੱਲੋਂ ਦੇਖੋ ਜੀ ਇਹ ਤਾਂ ਮਹਾਨ ਦਾ ਜਾਨ ਨਹੀਂ ਲਾ ਸਕਦੀ ਵੀ ਕਹਿੰਨ ਤੋਂ ਮਤਲਬ ਪੂਰੀ ਜ਼ਿੰਮੇਵਾਰੀ ਨਾਲ ਕੰਮ ਕਰਾਂ ਹਾਂਜੀ ਮੈਂ ਤਾਂ ਪੂਰੀ ਜ਼ਿੰਮੇਵਾਰੀ ਨਾਲ ਕੰਮ ਕਰੂੰਗੀ ਅੱਗੇ ਮੇਰਾ ਜਿਹੜਾ ਜੋ ਸਹਾਰਾ ਆਉਂਦੇ ਤੇ ਡਿਪੈਂਡ ਹੈਗਾ ਵੀ ਉਹ ਮੇਰਾ ਕਿੰਨੇ ਕਿੰਨੀ ਤੱਕ ਸਾਥ ਦੇ ਰਹੇ ਨੇ ਤੇ ਮੈਂ ਕਿਤੇ ਤੱਕ ਕੰਮ ਕਰ ਸਕਦੀ ਹਾਂ ਕੀ ਸੰਦੇਸ਼ ਦੇਣਾ ਚਾਹੋਗੇ ਸੰਤਾਂ ਨੂੰ ਜਿਹੜੇ ਜਿਹੜੇ ਮੈਂ ਵੀ ਇਹੀ ਸੰਦੇਸ਼ ਦੇਣਾ ਚਾਹੁੰਦੀ ਆ ਜੀ ਕਿ ਜੋ ਬੀਬੀਆਂ ਭੈਣਾਂ ਹੈਗੀਆਂ ਨੇ ਉਹ ਅੱਗੇ ਵੱਧ ਕੇ ਜੋ ਹੈਗੇ ਭੈਣ ਜੀ ਨਾਲ ਵੀ ਸਾਥ ਦੇਣ ਇਹਨਾਂ ਦਾ ਅਸੀਂ ਅੱਗੇ ਵਧিয়ে ਜੋ ਅਸੀਂ ਪਿਛੜੇ ਰਹਿੰਦੇ ਆ ਤੇ ਉਹ ਅਸੀਂ ਅੱਗੇ ਆਪਣੇ ਜੋ ਹੱਥ ਹੈਗੇ ਅਸੀਂ ਲਾ ਸਕੀਏ ਠੀਕ

ਬਾਦੇ ਪੂਰੇ ਕਿਤੇ ਦਾ ਝੂਟਣਾ ਲਾਈਆਂ ਸਭ ਕੁਝ ਸੰ ਦਿੱਤਾ ਹੈ ਜੀ ਅਕਾਲੀ ਸਰਕਾਰ ਵਾਲਾ ਕਿ ਹੁਣ ਵਾਲੀ ਸਰਕਾਰ ਤੋਂ ਪੂਰਾ ਦੁੱਖ ਹੀ ਹੋ ਕਹਿਣ ਤੋਂ ਮਤਲਬ ਦੁੱਖ ਹੀ ਹੋਇਆ ਆਪਣੇ ਕਰਕੇ ਕਰਨ ਚੱਕਿਆ ਜੀ ਵੀ ਕਹਿਣ ਤੋਂ ਮਤਲਬ ਹੁਣ ਜਿਹੜੀ ਅਕਾਲੀ ਦਲ ਸਰਕਾਰ ਨਾਲ ਤੁਸੀਂ ਗਠਜੋੜਨ ਕੀਤਾ ਹੈ ਹੁਣ ਪੂਰਾ ਫਤਵਾ ਦਿਓਗੇ ਤੁਸੀਂ ਸਾਡਾ ਦਾਵਾ ਦਾ ਪੂਰਾ ਠੀਕ ਹੈ ਜੀ ਹੋਰ ਕੁਝ ਕਹਿਣਾ ਚਾਹੋਗੇ ਇੱਕ ਮਿੰਟ ਬਾਤ ਅਡਾ ਜਿੱਤੇ ਅਸੀਂ ਇਹੀ ਕਹਿੰਨੇ ਭੈਣ ਭਰਾਵਾਂ ਨੂੰ ਵੀ ਵੋਟਾਂ ਰਾਜਕ ਪਾਓ ਵੋਟਾਂ ਦਾ ਕੋਈ ਯਾਰ ਨੌਜਕਾ ਤੇ ਪੈਸੇ ਮਾਰੇ ਨਾ ਪਾਓ ਫਿਰ ਵੀ ਵੋਟਾਂ ਜੀ ਕਾਲੀ ਜਸਾ ਕਾਲੀ ਜਸਾ ਲੱਗਦੀ ਹੁਣ ਤੁਸੀਂ ਕੀ ਚਾਹੋ ਨੇ ਵੀ ਬਾਦਲ ਸਰਤਾਰਾ ਆਵੇ ਆਸੀਂ ਕਹਿੰਨੇ ਆਵੀਂ ਠੀਕ ਸਾਡੀ ਇਹੀ ਬੈਕੀ ਠੀਕ